ਫੈਕਟਰੀ ਵਿੱਚ ਲੱਗੀ ਭਿਆਨਕ ਅੱਗ ਦੀਆਂ ਇਹ ਤਸਵੀਰਾਂ Jalandhar ਦੇ ਪਿੰਡ ਵਰਿਆਣਾ ਦੀਆਂ ਨੇ, ਜਿੱਥੇ ਲੋਹੜੀ ਦੀ ਰਾਤ ਇੱਥੇ ਮੰਦਭਾਗਾ ਹਾਦਸਾ ਵਾਪਰ ਗਿਆ, ਜਿਸ ਦੇ ਨਾਲ ਫੈਕਟਰੀ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਜਿਸ ਤੇ ਕਿ fire brigade ਦੀਆਂ ਗੱਡੀਆਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਦੱਸਿਆ ਜਾ ਰਿਹਾ ਕਿ ਬੀਤੀ ਰਾਤ 12 ਵਜੇ ਦੇ ਕਰੀਬ ਪ੍ਰਿੰਸ ਐਂਟਰਪ੍ਰਾਈਜ਼ ਨਾਂ ਦੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਫੈਕਟਰੀ ਮਾਲਕ ਨੇ ਦੱਸਿਆ ਕਿ ਉਹ ਆਪਣੇ ਮੁੰਡੇ ਦੀ ਪਹਿਲੀ ਲੋਹੜੀ ਮਨਾ ਰਹੇ ਸਨ, ਜਦੋਂ ਉਹਨਾਂ ਨੂੰ ਇਸ ਮੰਦਭਾਗੀ ਖਬਰ ਦਾ ਫੋਨ ਆਇਆ। ਉਹਨਾਂ ਦੱਸਿਆ ਕਿ ਜ਼ਿਆਦਾਤਰ ਸਮਾਨ ਪਲਾਸਟਿਕ ਦਾ ਸੀ, ਜੋ ਕਿ ਅੱਗ ਲੱਗਣ ਦੇ ਨਾਲ ਸੜ ਕੇ ਸੁਆਹ ਹੋ ਗਿਆ।
12:15 ਵਜੇ ਫੋਨ ਆਇਆ ਜੀ, ਕਿਉਂਕਿ ਅਸੀਂ ਹਜੇ 11:30 ਵਜੇ ਪਏ ਹੀ ਸੀ। ਬੇਟੇ ਦੀ ਪਹਿਲੀ ਲੋਹੜੀ ਸੀ ਵਿਆਹ ਦੀ, ਅਜੇ ਘਰੇ ਪਏ ਹੀ ਸੀਗੇ ਤੇ ਲੇਬਰ ਦਾ ਫੋਨ ਆਇਆ ਤੇ ਬਾਊ ਜੀ ਕੋਈ ਚੰਗਿਆੜੀ ਡਿੱਗੀ ਆ, ਉਹਦੇ ਨਾਲ ਅੱਗ ਲੱਗ ਗਈ। ਤੇ ਅਸੀਂ ਕਿਹਾ ਵੀ ਅੱਗ ਬੁਝਾ ਦਿਓ, ਮਾੜੀ ਮੋਟੀ ਅੱਗ ਹੈ ਤਾਂ, ਪਰ ਉਹ ਕਹਿੰਦੇ ਨਹੀਂ, ਬਹੁਤ ਜ਼ਿਆਦਾ ਹੈ ਜੀ ਤੇ fire brigade ਬੁਲਾਉਣੀ ਪੈਣੀ ਹੈਗੀ। ਅਸੀਂ fire brigade ਬੁਲਾਈ ਤੇ ਮੌਕੇ ਤੇ ਆ ਕੇ ਉਹਨਾਂ ਨੇ ਦੇਖਿਆ ਜੀ ਤੇ
ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਤਕਰੀਬਨ 2.5-3 ਲੱਖ ਰੁਪਏ ਦਾ ਨੁਕਸਾਨ ਹੈ ਜੀ। ਬਾਕੀ ਬਿਲਡਿੰਗ ਡੈਮੇਜ ਹੋ ਗਈ ਕਾਫੀ ਜੀ। ਅੰਦਰ ਮਸ਼ੀਨ ਬਚੀ ਹੈ, ਨਹੀਂ ਬਚੀ, ਅਜੇ ਨਹੀਂ ਅੰਦਰ ਜਾ ਨਹੀਂ ਹੋ ਪਾ ਰਿਹਾ।
ਉਧਰ fire brigade ਦੇ ਕਰਮੀ ਨੇ ਦੱਸਿਆ ਕਿ ਉਹਨਾਂ ਨੂੰ ਬੀਤੀ ਰਾਤ 12 ਵਜੇ ਦੇ ਕਰੀਬ ਅੱਗ ਦਾ ਪਤਾ ਲੱਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਉਹਨਾਂ ਦੱਸਿਆ ਕਿ ਅੱਗ ਬੁਝਾਉਣ ਦੇ ਲਈ ਕਰੀਬ 100 ਗੱਡੀਆਂ ਪਾਣੀ ਦੀਆਂ ਲੱਗੀਆਂ।
ਲੱਗੀ ਹੈ ਤੇ ਕਿੰਨੀਆਂ ਗੱਡੀਆਂ ਲੱਗੀਆਂ?
12:30 ਵਜੇ। ਸਾਡੀਆਂ ਘੱਟੋ ਘੱਟ ਵੀ 100 ਗੱਡੀ ਪਾਣੀ ਦੀ ਪੈ ਗਈ।
ਜੇ ਫੋਮ ਦੀ ਗੱਲ ਕਰੀਏ ਤਾਂ ਕਿੰਨੀ ਕੁ ਫੋਮ?
300 ਲੀਟਰ ਫੋਮ ਚੱਲ ਗਈ, 350 ਲੀਟਰ। ਔਰ ਸਟਾਫ ਸਾਡਾ ਘਰੋਂ ਸੱਦ ਸੱਦ ਕੇ ਬੰਦੇ ਮੰਗਾਏ ਸੀ, ਅੰਦਰ ਜਾਣ ਦਾ ਰਸਤਾ ਹੀ ਨਹੀਂ ਸੀ ਤੇ ਕੰਧਾਂ ਕੁੰਧਾਂ ਤੋੜ ਕੇ ਹੁਣ ਅੰਦਰ ਵੜੇ ਆ। ਇਹ ਜੀ ਯਾਨੀ ਕਿ ਹੁਣ ਅੰਡਰ ਕੰਟਰੋਲ ਹੈ, ਕੰਟਰੋਲ ਦੇ ਹੇਠ ਹੈ ਅੱਗ ਹੈ ਹਾਲੇ। ਅੱਗ ਲੱਗਣ ਦਾ ਕਾਰਨ ਇਹਨਾਂ ਨੂੰ ਪੁੱਛਿਆ ਸੀਗਾ, ਕਹਿੰਦੇ ਪਟਾਕਾ ਬੋਲਿਆ ਤਾਰ ਦਾ। ਬਾਕੀ ਹੁਣ ਅਸੀਂ ਤਾਂ ਆਏ ਬਾਅਦ ਚ ਆ, ਇਹ ਬਾਅਦ ਚ ਦੇਖਾਂਗੇ ਮੌਕਾ ਇਹਨਾਂ ਦਾ।
ਕਾਹਦੀ ਫੈਕਟਰੀ ਸੀ ਇਹ?
ਇਹ ਜੀ ਪ੍ਰਿੰਸ ਐਂਟਰਪ੍ਰਾਈਜ਼ ਹੈ। ਇਹ ਦਾਣਾ ਹੁੰਦਾ ਪਲਾਸਟਿਕ ਦਾ, ਉਹਨੂੰ ਸਕ੍ਰੈਪ ਕਰਕੇ ਤਾਂ ਉਹਦਾ ਬਣਾਉਂਦੇ ਸ਼ੀਟ, ਉਹਦਾ ਫੈਕਟਰੀ ਹੈ।
ਮੁੱਢਲੀ ਜਾਣਕਾਰੀ ਤੋਂ ਤਾਂ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਅੱਗ short circuit ਦੇ ਨਾਲ ਲੱਗੀ ਸੀ, ਪਰ ਇਸ ਦੀ ਜਾਂਚ ਅਜੇ ਕੀਤੀ ਜਾ ਰਹੀ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।